ਜੇਕਰ ਤੁਹਾਡੇ ਕੋਈ ਲਾਗੇ ਬੰਦਾ ਹੈਗਾ ਜਿਹੜਾ ਜਾਮਣਾ ਦਾ ਵਪਾਰ ਹੋਵੇ ਜਾਂ ਜਾਮਣਾ ਦਾ ਜਿਹੜਾ ਕਾਰੋਬਾਰ ਕਰਦਾ ਹੋਵੇ, ਤੁਸੀਂ ਉਹਦੇ ਅੱਗੇ ਬੇਨਤੀ ਕਰੋ ਵੀ ਭਾਈ ਤੂੰ ਮੇਰੇ ਤੋਂ ਬਾਜ਼ਾਰ ਤੋਂ ਦਸ ਸ਼ਰ੍ਹਾ ਉੱਤੇ ਪੈਸੇ ਲੈ ਲੈ, ਪਰ ਮੈਨੂੰ ਬਾਈ ਤੇਲ ਨਾ ਲਾ ਕੇ ਦੇ, ਔਰ ਜਿਹੜੀ ਸਹੀ ਮੋਟੀ ਗਿੜਕ ਵਾਲਾ ਜਾਮਣ ਆ ਉਹ ਲੈ ਕੇ ਆ ਦੀ।
ਹੂੰ
ਪਰਮਾਤਮਾ ਅੱਗੇ ਹੱਥ ਜੋੜਦੇ ਹਾਂ, ਤੁਸੀਂ ਸਾਰੇ ਆਪਣੇ ਸਾਰੇ ਸੱਜਣ ਜਿੰਨੇ ਵੀਡੀਓ ਦੇਖ ਰਹੇ ਸਾਰਿਆਂ 'ਚ ਹੀ ਰੱਬ ਵਾਸ ਆ। ਮੈਂ ਇੱਕੋ ਹੱਥ ਜੋੜ ਕੇ ਬੇਨਤੀ ਕਰਦਾ, ਇਸ ਗੱਲ ਨੂੰ ਸੀਰੀਅਸਲੀ ਲਓ। ਰਾਤ ਨੂੰ ਜਾਂ ਦੁਪਹਿਰੋਂ ਬਾਅਦ ਤੁਸੀਂ ਜਾਮਣ ਨਾ ਖਾਓ, ਔਰ ਕੋਈ ਖਾਂਦਾ ਦਿਖੇ ਉਹਨੂੰ ਵੀ ਮਨਾ ਕਰੋ। ਪੇਸ਼ੈਂਟ ਸਾਨੂੰ ਰਿਪੋਰਟਾਂ ਭੇਜਦੇ ਨੇ, ਉਹ ਕਹਿੰਦੇ ਜੀ ਅਸੀਂ ਰਿਪੋਰਟ ਤਾਂ ਕਰਾਈ ਸੀ ਐਸਜੀਓਟੀਪੀਟੀ ਨੂੰ ਦੇਖ ਕੇ, ਤੇ ਜਿਹੜਾ ਸਾਡਾ ਨਾਲ ਯੂਰਿਕ ਐਸਿਡ ਸੀਗਾ ਉਹ ਵੀ ਸੈਟਲ ਹੋਣ ਲੱਗ ਗਿਆ।
ਹੂੰ ਕੀ ਬਾਤ।
ਪੇਸ਼ੈਂਟ ਸਾਡੇ ਕੋਲ ਇਸ ਤਰ੍ਹਾਂ ਦੇ ਨੇ ਫਰੂਕੀ ਜੀ, ਤੁਸੀਂ ਦੇਖੋ ਬੰਦਾ ਗਿਆ ਜੀ ਕਿਡਨੀ ਦੀ ਰਿਪੋਰਟ ਕਰਾਉਣ, ਤੇ ਨਾਲ ਉਹਦੇ ਰਿਪੋਰਟ ਕਿਹੜੀ ਲਿਆਏ ਆ?
ਹੂੰ
Grade one fatty liver, grade three fatty liver. ਚਲੋ ਜੀ ਅਸੀਂ ਉਹ ਕਿਡਨੀ ਦੀ ਸਾਡੇ ਕੋਲੇ ਆਏ ਦਵਾਈ ਜੀ, ਸਟੋਨ ਆ ਰਿਹਾ, ਇਹਦਾ ਕੋਈ ਹੱਲ ਦੱਸੋ। ਲੋਕ ਸਾਨੂੰ ਅਮਰੀਕਾ ਤੋਂ, ਯੂ ਐਸ ਏ ਤੋਂ, ਯੂ ਕੇ ਤੋਂ ਫੋਨ ਕਰਦੇ ਆ, ਇੱਕੋ ਗੱਲ ਕਹਿੰਦੇ, ਕਹਿੰਦੇ ਯਾਰ ਬਸ ਤੁਸੀਂ ਦੱਸੋ ਵੀ ਅਸੀਂ ਪੇਸ਼ੈਂਟ ਹੈਗੇ ਕਿ ਨਹੀਂ।
ਹੂੰ ਹੂੰ ਹੂੰ
ਔਰ ਜਦੋਂ ਤੁਸੀਂ ਕਿਸੇ ਵੀ ਬੰਦੇ ਨੂੰ ਕਹਿੰਦੇ ਨਾ ਤੁਸੀਂ ਪੇਸ਼ੈਂਟ ਨਹੀਂ ਹੈਗੇ, ਉਹ ਨੱਬੇ ਪਰਸੈਂਟ ਉੱਥੇ ਠੀਕ। ਵੇਖੋ ਜਿਹੜੀ ਕੁਦਰਤ ਆ ਨਾ, ਇਹ ਕੁਦਰਤ ਬਹੁਤ ਵਿਸ਼ਾਲ ਆ।
ਹੂੰ
ਬੰਦਾ ਸਰੈਂਡਰ ਕਰਕੇ ਚੱਲੇ, ਨਿਮਾਣਾ ਹੋ ਕੇ ਚੱਲੇ ਤਾਂ ਉਹਨੂੰ ਬੁੱਕਣ 'ਚ ਰੱਖਦੀ ਆ। ਜਦੋਂ ਬੰਦਾ ਉਹ ਤੇ ਵੀ ਹਾਵੀ ਹੋ ਕੇ ਚੱਲੇ ਤੇ ਉਹ ਕੁਦਰਤ ਤੋਂ ਵੀ ਵੱਧ ਸਿਆਣਾ ਬਣ ਕੇ ਚੱਲੇ, ਤਾਂ ਫਿਰ ਕੁਦਰਤ ਕਹਿੰਦੀ ਹੈ ਕੋਈ ਗੱਲ ਨਹੀਂ, ਲਪੇਟੇ 'ਚ ਤਾਂ ਮੈਂ ਤੈਨੂੰ ਲਈ ਲੈਣਾ।
ਹੂੰ ਹੂੰ ਓਕੇ।
ਉਹਦਾ ਕਾਰਨ ਕੀ ਆ? ਜਿਹੜੀ ਜਾਮਣ ਆ ਆਪਣੇ ਇੱਥੇ ਇੱਕੋ ਇੱਕ ਚੀਜ਼ ਜਿਹੜੀ ਆਪਣੀ ਸ਼ੂਗਰ ਆ ਉਹਨੂੰ ਕੰਟਰੋਲ ਕਰ ਸਕਦੀ ਆ ਕਿਸੇ ਵੀ ਇਨਸਾਨ ਦੀ। ਔਰ ਖਾਸ ਕਰਕੇ ਆ ਜਿਹੜਾ ਬਰਸਾਤੀ ਸੀਜ਼ਨ ਚੱਲ ਰਿਹਾ, ਇਸ ਵੇਲਿਆਂ ਦੇ ਵਿੱਚ ਤਾਂ ਵੈਸੇ ਹੀ ਲੋਕਾਂ ਦੀ ਡਾਇਬੀਟੀਜ਼ ਥੋੜੀ ਜਿਹੀ ਉੱਪਰ ਨੂੰ ਹੁੰਦੀ ਆ।
ਹੂੰ
ਜਿਹੜੀ ਆਪਾਂ ਡੇਲੀ ਸ਼ੂਗਰ ਚੈੱਕ ਕਰਦੇ ਆ, ਤੁਸੀਂ ਦੇਖ ਕੇ ਦੇਖੋ ਜਿਨ੍ਹਾਂ ਲੋਕਾਂ ਨੂੰ ਡਾਇਬੀਟੀਜ਼ ਆ ਉਹਨਾਂ ਲੋਕਾਂ ਦੀ ਸ਼ੂਗਰ ਵੈਸੇ ਥੋੜੀ ਜਿਹੀ ਉੱਪਰ ਆਉਂਦੀ ਹੈ। ਉਹਦਾ ਕਾਰਨ ਉਹਦਾ ਕਾਰਨ ਇਹ ਹੈ ਜੀ ਕਿਉਂਕਿ ਜਿਹੜੀ ਆਪਣੀ ਜਟਾ ਅਗਨੀ ਆ, ਜਿਹੜੀ ਆਪਣੀ ਕਹਿ ਲਓ ਡਾਈਜੈਸ਼ਨ ਆਪਣੀ ਹੁੰਦੀ ਆ, ਉਹ ਬਹੁਤ ਲੋ ਫਲੇਮ ਤੇ ਹੁੰਦੀ ਹੈ ਇਸ ਟਾਈਮ ਤੇ।
ਹੂੰ
ਇਸ ਟਾਈਮ ਬਹੁਤ ਬਰਸਾਤਾਂ ਦੇ ਵਿੱਚ ਬਹੁਤ ਸਲੋ ਫੇਜ਼ ਦੇ ਵਿੱਚ ਹੁੰਦੀ ਹੈ।
ਬਰਸਾਤਾਂ 'ਚ
ਤਾਂ ਹੀ ਤੁਸੀਂ ਦੇਖੋਗੇ ਭੁੱਖ ਨਹੀਂ ਲੱਗਦੀ, ਪਾਣੀ ਪੀ ਕੇ ਕੰਮ ਆਪਣਾ ਸਰੀ ਜਾਂਦਾ, ਆਪਾਂ ਪਾਣੀ ਇੰਨਾ ਪੀ ਲੈਂਦੇ ਆ, ਰੋਟੀ ਖਾਣ ਦਾ ਜੀ ਨਹੀਂ ਕਰਦਾ, ਸਵੇਰੇ ਰੋਟੀ ਖਾ ਲਈ ਮੁੜ ਕੇ ਸਿੱਧਾ ਜਾ ਕੇ ਰਾਤ ਨੂੰ ਰੋਟੀ ਖਾਂਦੇ ਆ, ਔਰ ਆਪਣੇ ਆਮ ਘਰਾਂ ਦੇ ਵਿੱਚ ਇਹ ਚੀਜ਼ ਫੇਸ ਕਰਦੇ ਆ।
ਹੂੰ ਹੂੰ ਪਰ ਜਾਮਣ ਦੇ ਤਾਂ, ਮਾਫ ਕਰਨਾ ਮੈਂ ਤੁਹਾਨੂੰ ਵਿੱਚੋਂ ਰੋਕ ਰਿਹਾ ਯੋਧਾ ਜੀ, ਪਰ ਜਾਮਣ ਦੇ ਤਾਂ ਫਾਇਦੇ ਬੜੇ ਨੇ।
ਉਸ ਵਕਤ
ਤੁਸੀਂ ਕਹਿ ਰਹੇ ਹੋ ਕਿ ਜਾਮਣ ਖਾਣ ਨਾਲ ਮੌਤ ਹੋ ਸਕਦੀ ਹੈ, ਇਹ ਕਿਵੇਂ ਜੀ?
ਫਰੂਕੀ ਜੀ, ਜਿੱਦਾਂ ਮੈਂ ਅੱਗੇ ਵੀ ਦੱਸਿਆ, ਕੁਦਰਤ ਬਹੁਤ ਵਿਸ਼ਾਲ ਆ। ਕੁਦਰਤ ਦੇ ਹੇਠਾਂ ਸਰੈਂਡਰ ਕਰਕੇ ਉਹਨੂੰ ਆਪਦਾ ਮਤਲਬ ਕਹਿ ਲਓ ਪਿਤਾ ਮਾਤਾ ਮੰਨ ਕੇ ਚੱਲਾਂਗੇ, ਫਿਰ ਤਾਂ ਉਹ ਆਪਣੇ ਲਈ ਮਤਲਬ ਆਸ਼ੀਰਵਾਦ ਆ।
ਠੀਕ ਹੈ।
ਜੇ ਅਸੀਂ ਕਵਾਂਗੇ ਵੀ ਕੁਦਰਤ ਤੈਨੂੰ ਕੱਖ ਨਹੀਂ ਪਤਾ ਤੇ ਅਸੀਂ ਆਪਦੀ ਮਨਮਰਜ਼ੀਆਂ ਚਲਾਉਣੀਆਂ ਨੇ, ਤਾਂ ਫਿਰ ਜਿਹੜੀ ਮ੍ਰਿਤੂ ਉਹ ਵੀ ਇੱਕ ਕੁਦਰਤੀ ਨਿਯਮ ਹੀ ਆ।
ਓਕੇ।
ਉਹਦੇ ਕਾਰਨ ਇਹ ਨੇ ਜਿਹੜਾ ਜਾਮਣ ਆਪਣੇ ਮੰਨਿਆ ਗਿਆ ਪਰਮੰਨੀ ਚੀਜ਼ ਆ ਆਯੁਰਵੇਦਾ ਦੇ ਵਿੱਚ, ਖਾਸ ਕਰਕੇ ਕਿਸੇ ਵੀ ਇਨਸਾਨ ਨੂੰ ਸ਼ੂਗਰ ਹੋਵੇ ਤੁਸੀਂ ਦੇਖੋ, ਕਿਸੇ ਇਨਸਾਨ ਨੂੰ ਡਾਇਬੀਟੀਜ਼ ਦੀ ਦਿੱਕਤ ਆ, ਉਹਨੂੰ ਜਾਮਣ ਖਾਣ ਨੂੰ ਕਿਹਾ ਜਾਂਦਾ ਕਿ ਉਹਦੀ ਡਾਇਬੀਟੀਜ਼ ਕੰਟਰੋਲ ਹੋ ਜਾਂਦੀ।
ਓਕੇ। ਗਿਟਕ ਵੀ ਖਾਂਦੇ ਨੇ ਜੀ?
ਗਿੜਕ ਇਹਦੀ ਸੁਕਾ ਕੇ ਉਸ ਤੋਂ ਬਾਅਦ ਇਹਦਾ ਪਾਊਡਰ ਬਣਾਉਣਾ ਚਾਹੀਦਾ ਵਾ, ਉਹ ਤੇ ਆਪਾਂ ਬਾਅਦ ਚੋਂ ਗੱਲ ਕਰਾਂਗੇ। ਜਿਹੜਾ ਜਾਮਣ ਖਾਣ ਦੇ ਨਾਲ ਜਿਹੜੀ ਤੁਹਾਡੀ ਸ਼ੂਗਰ ਡਾਊਨ ਆਉਂਦੀ ਆ ਜਾਂ ਕੰਟਰੋਲ ਹੁੰਦੀ ਆ, ਹੁਣ ਬੰਦਾ ਨਾਰਮਲ ਬੰਦਾ ਜਿਹਦੀ ਸ਼ੂਗਰ ਨਾ ਉੱਪਰ ਜਾਂਦੀ ਆ ਨਾ ਲੋ ਜਾਂਦੀ ਆ, ਉਹ ਬੰਦਾ ਰਾਤ ਨੂੰ ਜਾਮਣ ਖਾ ਗਿਆ ਜੀ, ਵੀਹ ਪੀਸ ਜਾਮਣ ਖਾ ਜਾਂਦਾ ਬੰਦਾ।
ਹੂੰ ਨਹੀਂ, ਬੈਠੇ ਬੈਠੇ ਪਾਈਆ ਤਾਂ ਨਾਰਮਲ ਹੈ, ਟੇਸਟੀ ਬੜੀ ਲੱਗਦੀ ਹੈ।
ਚਲੋ ਵਾਹਿਗੁਰੂ ਭਲਾ ਕਰੇ, ਬੰਦਾ ਰਾਤ ਨੂੰ ਜੀ ਪਾਇਆ ਖਾ ਗਿਆ ਤੇ ਰਾਤ ਨੂੰ ਸੁੱਤੇ ਪਏ ਤੁਹਾਡੀ ਸ਼ੂਗਰ ਜੇ ਜਿਹੜੀ ਬੇਸਿਕ ਲੈਵਲਸ ਨੇ ਜਿੱਤੇ ਸ਼ੂਗਰ ਮੇਨਟੇਨ ਹੋਣੀ ਚਾਹੀਦੀ ਆ, ਜੇ ਉਹ ਤੋਂ ਵੀ ਥੱਲੇ ਚਲੀ ਗਈ ਤਾਂ ਤੁਹਾਡੇ ਹਾਰਟ ਨੂੰ, ਤੁਹਾਡੇ ਬ੍ਰੇਨ ਨੂੰ ਜਿਹੜੇ ਬੇਸਿਕ ਆਪਣੇ ਕਹਿ ਲਓ ਵੀ ਗਲੂਕੋਸ ਲੈਵਲਸ ਨੇ ਜਾਂ ਜਿਹੜੀ ਬੇਸਿਕ ਐਨਰਜੀ ਉਹ ਪ੍ਰੋਵਾਈਡ ਹੀ ਨਹੀਂ ਹੋਣੀ ਤੇ ਸਾਇਲੈਂਟ ਡੈਥ ਹੋ ਜਾਂਦੀ।
ਹੂੰ ਓਕੇ ਹੂੰ।
ਸਭ ਤੋਂ ਸਭ ਤੋਂ ਵਧੀਆ ਪਹਿਲੀ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ, ਅਸੀਂ ਵੀ ਹੌਲੀ ਹੌਲੀ ਸਿੱਖਦੇ ਆਪਾਂ ਸਮਾਜ 'ਚ ਢਿੱਡੋਂ ਤੋਂ ਜੰਮੇ ਹੀ ਕੁਝ ਸਿੱਖੇ ਸਾਰਾ ਕੁਝ ਸਮਾਜ 'ਚ ਵਿਚਰੇ ਤਾਂ ਸਿੱਖਿਆ।
ਜੀ, ਜੀ। ਹੂੰ
ਤੁਸੀਂ ਜਿਹੜੇ ਬੰਦੇ ਜਾਮਣ ਵੇਚਦੇ ਹੋ, ਤੁਸੀਂ ਉਹਨਾਂ ਦੇ ਨੇੜੇ ਦੇਖੋ, ਜਾਮਣ ਦੇ ਉੱਤੇ ਤੇਲ ਲਾ ਦਿੰਦੇ ਆ।
ਹੂੰ
ਉਹਦਾ ਕਾਰਨ ਕੀ ਹੈ? ਤੁਸੀਂ ਜਦੋਂ ਗੱਡੀ ਤੋਂ ਲੰਘਣਾ, ਰਾਤ ਨੂੰ ਘਰੇ ਜਾਣਾ, ਤਾਂ ਤੁਸੀਂ ਘਰ ਵਾਲੀ ਨੇ ਕਹਿਣਾ ਵੀ ਜਾਮਣ ਲੈ ਆਇਓ ਜੀ, ਤਾਂ ਗੱਡੀ ਦੀ ਜਦੋਂ ਲਾਈਟ ਬਣੀ ਉਹਨੇ ਚਮਕਣਾ, ਬੰਦੇ ਨੇ ਕਹਿਣਾ ਆਹ ਜਾਮਣ ਜ਼ਿਆਦਾ ਵਧੀਆ।
ਹੂੰ
ਦੂਸਰਾ ਕਾਰਨ, ਉਹ ਤੇਲ ਕਿਉਂ ਲਾਉਂਦੇ? ਕਿਉਂਕਿ ਇਹਦੇ ਉੱਤੇ ਨਾ ਮੱਖੀ ਬੈਠੇ ਨਾ ਮੱਛਰ ਬੈਠੇ, ਉਹਦੇ ਕਰਕੇ ਉਹ ਇਹਦੇ ਉੱਤੇ ਤੇਲ ਲਾ ਦਿੰਦੇ ਆ।
ਹੂੰ
ਔਰ ਉਹੀ ਆਪਾਂ ਘਰੇ ਲੈ ਕੇ ਗਏ ਤੇ ਨਾਲ ਹੀ ਮੂੰਹ 'ਚ ਖਾਧੀ। ਉਹ ਜਿਹੜਾ ਤੇਲ ਹੁਣ ਆਪਾਂ ਨੂੰ ਨਹੀਂ ਪਤਾ ਉਹ ਤੇਲ ਲਾਇਆ, ਪਾਮ ਆਇਲ ਲਾਇਆ, ਨਾਰੀਅਲ ਦਾ ਤੇਲ ਲਾਇਆ, ਸਰੋਂ ਦਾ ਤੇਲ ਲਾਇਆ, ਦੇਸੀ ਘਿਓ ਤਾਂ ਲਾਉਣੋਂ ਰਹੇ।
ਹੂੰ ਹੂੰ।
ਸੋ ਜੋ ਵੀ ਉਹਨੇ ਲਾਇਆ ਉਹ ਐਜ਼ it is ਤੁਹਾਡੇ ਅੰਦਰ ਚਲਾ ਗਿਆ।
ਓਕੇ।
ਔਰ ਤੇਲ ਦੇ ਅੰਦਰ ਇੱਕ ਖਾਸੀਅਤ ਹੁੰਦੀ ਹੈ, ਉਹ ਆਪਦੇ ਨਾਲ ਜਿਹੜੇ ਨੈਗੇਟਿਵਿਟੀ ਕਹਿ ਲਓ, ਪੋਜ਼ਿਟਿਵਿਟੀ ਕਹਿ ਲਓ ਜਾਂ ਗੰਦਗੀ ਕਹਿ ਲਓ, ਉਹਨੂੰ ਆਪਦੇ ਆਪ ਨਾਲ ਚਿਪਕਾ ਲੈਂਦਾ। ਜੇ ਆਪਾਂ ਕਹਿੰਦੇ ਨੇ ਜੀ ਮਿੱਠੀਆਂ ਚੈੱਕ ਕਰਨੀਆਂ ਨੇ, ਤਾਂ ਫਿਰ ਆਪਾਂ ਦੁਕਾਨਦਾਰ ਨੂੰ ਆਪ ਹੀ ਲਾਲਚ ਦਿੱਤਾ ਵੀ ਤੂੰ ਟੀਕਾ ਲਾ ਕੇ ਚਾਹੇ ਮਿੱਠੀ ਦੇ ਦੀ, ਸਾਨੂੰ ਮੌਕੇ ਤੇ ਮਿੱਠੀ ਚਾਹੀਦੀ ਤਾਂ ਅਸੀਂ ਲੈ ਕੇ ਜਾਵਾਂਗੇ।
ਹੂੰ
ਤੁਸੀਂ ਉਹਨੂੰ ਕਹੋ ਤੂੰ ਜਾਮਣਾ ਦੇਖ। ਬੰਦਾ ਆਪਦੇ ਜਿਹੜੇ ਕੁਦਰਤ ਆ ਨਾ, ਇਹ ਕੁਦਰਤ ਨੂੰ ਕੁਦਰਤ ਨੂੰ ਹੰਢਾਵੇ। ਜੇਕਰ ਤੁਹਾਡੇ ਕੋਈ ਲਾਗੇ ਬੰਦਾ ਹੈਗਾ ਜਿਹੜਾ ਜਾਮਣਾ ਦਾ ਵਪਾਰ ਹੋਵੇ ਜਾਂ ਜਾਮਣਾ ਦਾ ਜਿਹੜਾ ਕਾਰੋਬਾਰ ਕਰਦਾ ਹੋਵੇ, ਤੁਸੀਂ ਉਹਦੇ ਅੱਗੇ ਬੇਨਤੀ ਕਰੋ ਵੀ ਭਾਈ ਤੂੰ ਮੇਰੇ ਤੋਂ ਬਾਜ਼ਾਰ ਤੋਂ ਦਸ ਸ਼ਰਾ ਉੱਤੇ ਪੈਸੇ ਲੈ ਲੈ, ਪਰ ਮੈਨੂੰ ਬਾਈ ਤੇਲ ਨਾ ਲਾ ਕੇ ਦੇ, ਔਰ ਜਿਹੜੀ ਸਹੀ ਮੋਟੀ ਗਿੜਕ ਵਾਲਾ ਜਾਮਣ ਆ ਉਹ ਲੈ ਕੇ ਆ ਦੀ ਤੇ ਮੈਂ ਉਹ ਆਪਦੇ ਪਰਿਵਾਰ ਨੂੰ, ਆਪਦੇ ਬੱਚਿਆਂ ਨੂੰ ਖਵਾਉਂਗਾ।
Okay. ਹੂੰ ਹੂੰ। ਬਰੀਕ ਨਹੀਂ ਚਾਹੀਦੀ?
ਬਰੀਕ ਨਹੀਂ ਚਾਹੀਦੀ, ਬਰੀਕ ਹੈ ਹੀ ਕੁਛ ਨਹੀਂ।
ਅਸੀਂ ਤਾਂ ਪੁੱਛਦੇ ਵੀ ਜਿਹੜੀ ਗਿਟਕ ਮੋਟੀ ਤਾਂ ਨਹੀਂ।
ਪੰਗਾ ਹੀ ਇਹ ਹੈ ਨਾ ਜੀ, ਜਿੰਨੀ ਮੋਟੀ ਗਿੜਕ ਹੋਊਗੀ ਇਹਦਾ ਮਤਲਬ ਉਹ ਗਿੜਕ ਨੂੰ ਜਿਹੜੀ ਡਿਵੈਲਪਮੈਂਟ ਹੋਣ ਵਾਸਤੇ ਉਹਦੀ ਐਨਰਜੀ ਕਿੰਨੀ ਲੱਗੀ ਹੈ ਜੀ।
ਹੂੰ ਹੂੰ
ਇੱਕ ਚੀਜ਼ ਨੇ ਇੰਨੀ ਕੁ ਡਿਵੈਲਪ ਹੋਣਾ, ਇੱਕ ਚੀਜ਼ ਨੇ ਇੰਨੀ ਡਿਵੈਲਪ ਹੋਣਾ, ਤੇ ਕਿੰਨਾ ਐਨਰਜੀ ਉਹਨੇ ਕੁਦਰਤ ਤੋਂ ਵਿੱਚੋਂ ਆਪਦੇ ਅੰਦਰ ਸੀਂਚੀ ਆ ਵੀ ਉਹਦੀ ਗਿੜਕ ਏਡੀ ਵੱਡੀ ਹੋ ਗਈ।
ਹੂੰ ਹੂੰ
ਦੂਸਰੀ ਗੱਲ, ਜੇਕਰ ਕਿਸੇ ਵੀ ਇਨਸਾਨ ਨੂੰ ਸ਼ੂਗਰ ਹੈਗੀ ਆ, ਤੁਸੀਂ ਸਵੇਰੇ ਉੱਠ ਕੇ ਇੱਕ ਬਾਜ਼ਾਰ ਦੇ ਵਿੱਚ ਜਾਮਣ ਦਾ ਸਿਰਕਾ ਵੀ ਮਿਲਦਾ, ਅਰਕ ਵੀ ਮਿਲਦੇ ਨੇ।
ਠੀਕ ਹੈ।
ਪਰ ਮੈਂ ਕਹਿੰਦਾ ਆਪਾਂ ਜ਼ਿਆਦਾ ਚੱਕਰਾਂ 'ਚ ਨਾ ਪਈਏ, ਕਿਉਂਕਿ ਅਰਕ ਬਣਾਉਣ ਦੇ ਚੱਕਰ ਚੱਕਰ 'ਚ ਉਹ YouTube ਤੇ ਹੋਰ ਬਥੇਰੀਆਂ ਵੀਡੀਓਜ਼ ਨੇ, ਉਹ ਕੀ ਕਹਿ ਦਿੰਦਾ ਜੀ ਕੜੀ ਪੱਤਾ ਵੀ ਪਾ ਲਓ, ਨਿੰਮ ਵੀ ਪਾ ਲਓ, ਆਹ ਵੀ ਪਾ ਲਓ, ਉਹ ਵੀ ਪਾ ਲਓ, ਸਾਰਾ ਕੁਝ ਪਾ ਕੇ ਮੁੜ ਕੇ ਕਹਿੰਦੇ ਪਿੱਤ ਨਿਕਲ ਹੀ ਖਾ ਕੇ, ਕਿਉਂਕਿ ਆਪਾਂ ਐਕਸਪੈਰੀਮੈਂਟ ਜ਼ਿਆਦਾ ਕਰ ਲਏ।
ਹੂੰ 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 ਹੂੰ
ਇਹਨੂੰ ਐਜ਼ it is ਤੁਸੀਂ ਘਰੇ ਲਿਆ ਕੇ ਆ ਤੁਸੀਂ ਦੇਖੋ, ਮੈਂ ਇੱਧਰ ਭਿਉਂਤੇ ਵੀ ਹੋਈ ਨਹੀਂ, ਕੋਸੇ ਪਾਣੀ ਦੇ ਵਿੱਚ ਇਸ ਤਰ੍ਹਾਂ ਛੱਡ ਦਿਓ ਥੋੜੀ ਦੇਰ ਵਾਸਤੇ।
ਠੀਕ ਹੈ। ਓਕੇ।
ਤੁਸੀਂ ਆਹ ਦੇਖੋਗੇ ਜਦੋਂ ਇਹ ਇਸ ਤਰ੍ਹਾਂ ਹੋ ਜਾਵੇ, ਜਿਹੜੇ ਇਹਦੇ ਆਹ ਨੇ ਜਿਹੜੇ ਨੁੱਕੇ ਨੇ, ਇਹ ਨੁੱਕਿਆਂ ਦੇ ਉੱਤੇ ਦੀ ਰੰਗ ਉਤਰਨ ਜਾਂ ਲੱਗ ਜੇ ਜਾਂ ਫਿੱਕਾ ਪੈ ਜਾਵੇ, ਉਦੋਂ ਤੁਸੀਂ ਇਹਨੂੰ ਧੋ ਕੇ ਆਪਦੇ ਪਰਿਵਾਰ ਨਾਲ ਖਾ ਸਕਦੇ ਹੋ।
ਠੀਕ ਹੈ। ਹੂੰ ਮਤਲਬ ਫਿਰ ਤੇਲ ਰਹਿਤ ਹੋ ਗਿਆ ਹਲਕੇ ਕੋਸੇ ਪਾਣੀ ਚ ਪਾ ਕੇ।
ਬਿਲਕੁਲ ਬਿਲਕੁਲ। ਪਰ ਫਿਰ ਵੀ ਮੈਂ ਬੇਨਤੀ ਕਰੂੰਗਾ, ਜੇਕਰ ਤੁਹਾਡੇ ਕੋਈ ਵਪਾਰੀ ਯਾਰ ਦੋਸਤ ਹੈ ਜਿਹੜਾ ਇਹਨਾਂ ਦਾ ਵਪਾਰ ਕਰਦਾ ਹੋਵੇ, ਕਾਰੋਬਾਰ ਹੋਵੇ, ਉਹਨੂੰ ਤੁਸੀਂ ਬੇਨਤੀ ਕਰੋ ਵੀ ਭਾਈ ਤੂੰ ਸਾਨੂੰ ਵੈਸੇ ਹੀ ਦੇ ਦੇ, ਦਸ ਸ਼ਰਾ ਪੈਸੇ ਤੂੰ ਸਾਡੇ ਤੋਂ ਵੱਧ ਲੈ ਲੈ।
ਹੂੰ
ਜੇ ਤੁਸੀਂ ਕਹਿੰਦੇ ਵੀ ਨਹੀਂ ਦਸ ਸ਼ਰਾ ਪੈਸੇ ਕਿਹੜਾ ਵੱਧ ਭਰੇ, ਤਾਂ ਫਿਰ ਤਿਆਰ ਰਹੋ ਹਸਪਤਾਲਾਂ 'ਚ ਦਸ ਸ਼ਰਾ ਪੂਰੀ ਭੁਗਤਾਉਣ ਵਾਸਤੇ, ਹਿਸਾਬ ਤਾਂ ਉੱਥੇ ਹੀ ਆ ਜਾਣਾ ਤੁਹਾਡਾ।
ਜੀ ਜੀ ਜੀ।
ਸੋ ਹੁਣ ਇਹ ਆਪਾਂ ਡਿਸਾਈਡ ਕਰਨਾ ਵੀ ਆਪਾਂ ਪਹਿਲੇ ਨੁੱਕੇ ਤੇ ਆਪਾਂ ਸੈੱਟ ਕਰ ਲਈਏ ਕਿ ਆਪਾਂ ਬਾਅਦ ਵਿੱਚ ਵੇਟ ਕਰੀਏ। ਸਵਖਤੇ ਉੱਠੋ, ਸਵਖਤੇ ਉੱਠਦੇ ਸਾਰ ਅਗਰ ਤੁਸੀਂ ਜਾਮਣ ਖਾਣਾ ਪਸੰਦ ਕਰੋ, ਜੀ ਸੱਦ ਕੇ ਖਾਓ।
ਹੂੰ ਹੂੰ ਠੀਕ ਹੈ।
ਨਾਸ਼ਤੇ ਦੇ ਵਿੱਚ ਜਾਮਣ ਖਾਣੀ ਪਸੰਦ ਕਰੋ, ਜੀ ਸੱਦ ਕੇ ਖਾਓ।
ਠੀਕ।
ਨਾਸ਼ਤੇ ਤੋਂ ਬਾਅਦ ਜਾਮਣ ਖਾਣੀ ਪਸੰਦ ਕਰੋ, ਰੱਜ ਕੇ ਖਾਓ।
ਹੂੰ
ਦੁਪਹਿਰ ਦੇ ਬਾਰਾਂ ਵਜੇ ਤੁਹਾਡਾ ਜੀ ਕਰੇ ਵੀ ਜਾਮਣ ਖਾਣੀ ਹੈ, ਰੱਜ ਕੇ ਖਾਓ।
ਠੀਕ ਹੈ।
ਦੋ ਵਜੇ ਤੋਂ ਬਾਅਦ ਤੋਬਾ ਤੋਬਾ ਕਰ ਦੋ ਜੀ ਵੀ ਬਸ ਹੁਣ ਨਹੀਂ ਜਾਮਣ ਖਾਣੀ।
ਠੀਕ ਹੈ।
ਔਰ ਜਿਹੜਾ ਖਾਂਦਾ ਦਿਖੇ, ਮੇਰੀ ਬੇਨਤੀ ਆ ਉਹਦੇ ਕੰਨ ਥੱਲੇ ਇੱਕ ਚਪੇੜ ਲਾ ਕੇ ਕਹਿ ਦੀ, ਭਰਾਵਾ ਤੇਰੀ ਮੌਤ ਤੋਂ ਤੈਨੂੰ ਬਚਾਇਆ।
ਓਕੇ। ਓਕੇ।
ਔਰ ਇਹ ਇੱਕ ਬਹੁਤ ਵੱਡਾ ਉਪਰਾਲਾ ਹੋਊਗਾ ਵੀ ਜੇਕਰ ਤੁਸੀਂ ਕਿਸੇ ਨੂੰ ਇਸ ਤਰ੍ਹਾਂ ਜਾਮਣ ਖਾਣ ਵਾਲੇ ਬੰਦੇ ਨੂੰ ਰੋਕ ਵੀ ਦਿੰਦੇ ਹੋ ਨਾ, ਤੇ ਉਹਨੂੰ ਬਾਅਦ ਚੋਂ ਇਹ ਚੀਜ਼ ਸਮਝਾਉਂਦੇ ਹੋ, ਜਾਂ ਸਾਡੀ ਆਹ ਵੀਡੀਓ ਜਿਹੜੀ ਆਪਾਂ ਮੈਂ ਜਿਵੇਂ ਤੁਸੀਂ ਵੀ ਕਰ ਰਹੇ ਸੀਗੇ, ਤਾਂ ਉਹ ਜਦੋਂ ਇਨਸਾਨ ਨੂੰ ਉਹਦੇ ਪਿੱਛੇ ਦੀ ਸਾਇੰਸ ਸਮਝ ਆ ਜਾਂਦੀ ਆ ਤਾਂ ਇਨਸਾਨ ਸ਼ੁਕਰੀਆ ਅਦਾ ਕਰਦਾ।
ਹੂੰ ਓਕੇ। ਮਤਲਬ
ਪਰਮਾਤਮਾ ਅੱਗੇ ਹੱਥ ਜੋੜਦੇ ਹਾਂ, ਤੁਸੀਂ ਸਾਰੇ ਆਪਣੇ ਸਾਰੇ ਸੱਜਣ ਜਿੰਨੇ ਵੀਡੀਓ ਦੇਖ ਰਹੇ, ਸਾਰਿਆਂ 'ਚ ਹੀ ਰੱਬ ਵਾਸ ਆ।
ਹੂੰ ਹੂੰ
ਮੈਂ ਇੱਕੋ ਹੱਥ ਜੋੜ ਕੇ ਬੇਨਤੀ ਕਰਦਾ, ਇਸ ਗੱਲ ਨੂੰ ਸੀਰੀਅਸਲੀ ਲਓ। ਰਾਤ ਨੂੰ ਜਾਂ ਦੁਪਹਿਰੋਂ ਬਾਅਦ ਤੁਸੀਂ ਜਾਮਣ ਨਾ ਖਾਓ, ਔਰ ਕੋਈ ਖਾਂਦਾ ਦਿਖੇ ਉਹਨੂੰ ਵੀ ਮਨਾ ਕਰੋ।
ਹੂੰ ਹੂੰ
ਦੂਸਰੀ ਗੱਲ, ਜਿਹੜੀ ਤੁਹਾਡੀ ਜਟਾ ਅਗਨੀ ਆ, ਜਿਹੜੀ ਤੁਹਾਡੀ ਪੇਟ ਦੇ ਵਿੱਚ ਆਪਾਂ ਕਹਿ ਲਓ ਗੁੱਡ ਐਂਜ਼ਾਈਮਸ ਨੇ, ਜਿਹੜੀ ਤੁਹਾਡੀ ਡਾਈਜੈਸ਼ਨ ਨੂੰ ਇੰਪਰੂਵ ਕਰਨ ਦਾ ਕੰਮ ਆ ਨਾ ਜੀ, ਉਹ ਜਾਮਣ ਤੁਸੀਂ ਇੱਕ ਚੀਜ਼ ਦੇਖੋ ਵੀ ਇਸੇ ਵਕਤ ਕਿਉਂ ਆਉਂਦੀ ਆ, ਬਾਰਿਸ਼ਾਂ ਦੇ ਵਿੱਚ ਹੀ ਜਾਮਣ ਕਿਉਂ ਆਉਂਦੀ ਆ?
ਹੂੰ ਹੂੰ
ਕਿਉਂਕਿ ਕੁਦਰਤ ਨੂੰ ਪਤਾ ਵੀ ਜਟਾ ਅਗਨੀ ਇਸ ਟਾਈਮ ਲੋ ਹੋਣੀ ਆ, ਉਸ ਟਾਈਮ ਦੇ ਉੱਤੇ ਉਹਨੂੰ ਕਿਹੜੀ ਚੀਜ਼ ਦੇਣੀ ਹੈ ਜਿਹਦੇ ਨਾਲ ਉਹ ਬੈਲੈਂਸ ਰਵੇ, ਬੰਦੇ ਦੀ ਰੋਜ਼ਮਰਾ ਜ਼ਿੰਦਗੀ ਦੇ ਵਿੱਚ ਇੱਕ ਪ੍ਰੋਪਰ ਐਂਜ਼ਾਈਮਸ ਬਣਨ।
ਹੂੰ ਓਕੇ।
ਔਰ ਜਦੋਂ ਐਂਜ਼ਾਈਮਸ ਪ੍ਰੋਪਰ ਹੋ ਗਏ, ਤੁਸੀਂ ਸੋਚ ਕੇ ਦੇਖੋ, ਲੱਗਦਾ ਆਪਾਂ ਨੂੰ ਵੀ ਜਿਹੜੇ ਬੰਦੇ ਦੀ ਜਟਾ ਅਗਨੀ ਠੀਕ ਹੋਵੇ ਉਹਨੂੰ ਕਦੇ ਨੀਸਤੀ ਪਊਗੀ, ਉਹਨੂੰ ਕਿਸੇ ਤਰ੍ਹਾਂ ਦੀ ਬਿਮਾਰੀ ਕੋਈ ਲੱਗ ਸਕਦੀ ਹੈ?
ਹੂੰ ਹੂੰ
ਉਹਦਾ ਰੀਜ਼ਨ ਹੀ ਇਹ, ਆਪਣੀ ਇਮਿਊਨਿਟੀ ਅਪ ਹੋ ਗਈ, ਕੋਈ ਬਿਮਾਰੀ ਨੇੜੇ ਤੇੜੇ ਲੱਗਣੀ।
ਹੂੰ ਜੀ ਜੀ।
ਵੇਖੋ, ਮੈਂ ਫੇਰ ਇੱਕ ਵਾਰੀ ਬੇਨਤੀ ਕਰੂੰਗਾ ਫਰੂਕੀ ਜੀ, ਅਕਾਲ ਪੁਰਖ ਦੀ ਬੜੀ ਕਿਰਪਾ ਰਹੀ ਹੈ, ਬੜੀ ਉਹਦੀ ਰਜ਼ਾ, ਬੜੀ ਉਹਦੀ ਮਿਹਰ ਆ।
ਵੀ ਜੇ ਤਾਂ ਤੁਸੀਂ ਸਵੇਰੇ ਉੱਠ ਕੇ ਜਾਮਣ ਖਾਂਦੇ ਹੋ, ਇਹਦੇ ਵਰਗੀ ਰੀਸ ਕੋਈ ਨਹੀਂ। ਹੁਣ ਤੁਸੀਂ ਕਹਿੰਦੇ ਹੋ ਜੀ ਨਹੀਂ, ਸਾਨੂੰ ਡਾਈਜੈਸ਼ਨ ਵਾਸਤੇ ਰਾਤ ਤੱਕ ਅਸੀਂ ਕੁਝ ਖਾਂਦੇ ਨਹੀਂ, ਰਾਤ ਨੂੰ ਯਕਦਮ ਅਸੀਂ ਫਟਾਫਟ ਚੱਕ ਲੈਂਦੇ ਫੱਟੇ, ਤਾਂ ਮੈਂ ਉਹਨਾਂ ਲੋਕਾਂ ਨੂੰ ਕਹੂੰਗਾ ਫਿਰ ਤੁਸੀਂ ਜਾਮਣ ਡਾਈਜੈਸ਼ਨ ਵਾਸਤੇ ਜੇ ਖਾਣਾ ਚਾਹੁੰਦੇ ਹੋ ਨਾ, ਤਾਂ ਉਹਦੇ ਵਾਸਤੇ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਵਰਤੋ।
ਓਕੇ।
ਇਹਦਾ ਸਿਰਫ ਤੁਸੀਂ ਦਸ ਐਮ ਐਲ ਰੋਟੀ ਤੋਂ ਬਾਅਦ ਲੈ ਲਓ।
ਠੀਕ ਹੈ।
ਤੁਸੀਂ ਦੇਖੋ ਫਰੂਕੀ ਜੀ, ਅਸੀਂ ਬਣਾਇਆ ਇਹਨੂੰ ਲੀਵਰ ਵਾਸਤੇ।
ਅੱਛਾ।
ਤੁਸੀਂ ਯਕੀਨ ਮੰਨੋਗੇ, ਤੁਹਾਨੂੰ ਵੀ ਵੈਸੇ ਫੋਨ ਆਏ ਹੋਣਗੇ, ਤੁਹਾਨੂੰ ਵੀ ਲੋਕਾਂ ਨਾਲ ਜਿਹੜੇ ਇਸ ਨੂੰ ਇਸਤੇਮਾਲ ਕਰਦੇ ਉਹਨਾਂ ਦੇ ਵੀ ਫੋਨ ਆਏ ਹੋਣਗੇ। ਉਹ ਸਾਨੂੰ ਜ਼ਿਕਰ ਕਰਦੇ ਆ ਜੀ ਸਾਡੇ ਨਾ ਬੀਬੀ ਦੀ ਸਰੀਰ ਫੁੱਲ ਕੇ ਮਤਲਬ ਡਬਲ ਹੋਇਆ ਪਿਆ ਸੀ। ਅਸੀਂ ਤਾਂ ਲੀਵਰ ਵਾਸਤੇ ਤੇ ਕਬਜ਼ ਵਾਸਤੇ ਲਿਆ, ਪਰ ਬੀਬੀ ਦਾ ਸਰੀਰ ਨਾ ਜਮਾਂ ਸੁੰਗੜ ਗਿਆ। ਮੈਂ ਕਿਹਾ ਸੁੰਗੜ ਗਿਆ ਮਤਲਬ ਕੋਈ ਟੈਨਸ਼ਨ ਵਾਲੀ ਗੱਲ ਤਾਂ ਨਹੀਂ? ਕਹਿੰਦੇ ਮਤਲਬ ਉਵੇਂ ਸੁੰਗੜ ਨਹੀਂ ਗਿਆ, ਕਹਿੰਦੇ ਫਲਾਵਟ ਰਹਿ ਗਈ ਸਾਰੀ। ਫਿਰ ਉਹ ਤੋਂ ਬਾਅਦ ਪੇਸ਼ੈਂਟ ਸਾਨੂੰ ਰਿਪੋਰਟਾਂ ਭੇਜਦੇ ਨੇ, ਉਹ ਕਹਿੰਦੇ ਜੀ ਅਸੀਂ ਰਿਪੋਰਟ ਤਾਂ ਕਰਾਈ ਸੀ ਐਸਜੀਓਟੀਪੀਟੀ ਨੂੰ ਦੇਖ ਕੇ, ਤੇ ਜਿਹੜਾ ਸਾਡਾ ਨਾਲ ਯੂਰਿਕ ਐਸਿਡ ਸੀਗਾ ਉਹ ਵੀ ਸੈਟਲ ਹੋਣ ਲੱਗ ਗਿਆ।
ਕੀ ਬਾਤ।
ਪੇਸ਼ੈਂਟ ਸਾਡੇ ਕੋਲ ਇਸ ਤਰ੍ਹਾਂ ਦੇ ਨੇ ਫਰੂਕੀ ਜੀ, ਤੁਸੀਂ ਦੇਖੋ ਬੰਦਾ ਗਿਆ ਜੀ ਕਿਡਨੀ ਦੀ ਰਿਪੋਰਟ ਕਰਾਉਣ, ਤੇ ਨਾਲ ਉਹਦੇ ਰਿਪੋਰਟ ਕਿਹੜੀ ਲਿਆਏ ਆ?
ਹੂੰ
Grade one fatty liver, grade three fatty liver. ਚਲੋ ਜੀ, ਅਸੀਂ ਉਹ ਕਿਡਨੀ ਦੀ ਸਾਡੇ ਕੋਲੇ ਆਏ ਦਵਾਈ ਜੀ, ਸਟੋਨ ਆ ਰਿਹਾ, ਇਹਦਾ ਕੋਈ ਹੱਲ ਦੱਸੋ। ਅਸੀਂ ਉਹਨਾਂ ਨੂੰ ਇੱਕੋ ਹੀ ਗੱਲ ਕਹੀ ਵੀ ਤੁਸੀਂ ਯਾਰ ਸ਼ਰਬਤ ਤੇ ਆਓ, ਲੀਵਰ ਠੀਕ ਕਰੋ, ਆਪਣੇ ਲੀਵਰ 'ਚ ਇੰਨੀ ਕੁ ਤਾਕਤ ਆ ਵੀ ਇਹ ਸਾਰਾ ਕੁਝ ਹੀ ਕਰ ਦੂ ਸੈੱਟ।
ਠੀਕ ਹੈ।
ਉਹ ਕਹਿੰਦੇ ਅੱਛਾ ਜੀ, ਮੈਂ ਕਿਹਾ ਕਰੋ ਜੀ। ਉਹਨਾਂ ਨੂੰ ਅਸੀਂ ਦਿੱਤਾ ਤਾਂ ਲੀਵਰ ਵਾਸਤੇ, ਕਿਡਨੀ ਵੀ ਠੀਕ ਹੋਣ ਲੱਗ ਗਈ। ਜਿਹੜੇ ਲੋਕਾਂ ਦੀ ਕਿਡਨੀ ਦੀ ਪ੍ਰੋਬਲਮ ਸੀ ਉਹ ਵੀ ਠੀਕ ਹੋਣ ਲੱਗ ਗਏ, ਬਲੱਡ ਦੀ ਪ੍ਰੋਬਲਮ ਸੀ ਉਹ ਵੀ ਠੀਕ ਹੋਣ ਲੱਗ ਗਈ, ਅਨੀਮੀਆ ਦੀ ਪ੍ਰੋਬਲਮ ਸੀ ਉਹ ਵੀ ਠੀਕ ਹੋਣ ਲੱਗ ਗਈ, ਸ਼ੂਗਰ ਦੀ ਪ੍ਰੋਬਲਮ ਸੀ ਉਹ 'ਚ ਵੀ ਇੰਪਰੂਵਮੈਂਟ ਆ ਗਈ, ਯੂਰਿਕ ਐਸਿਡ ਸੀਗਾ ਉਹ 'ਚ ਇੰਪਰੂਵਮੈਂਟ ਆ ਗਈ, ਕੋਲੇਸਟ੍ਰੋਲ ਸੀਗਾ ਉਹ 'ਚ ਇੰਪਰੂਵਮੈਂਟ ਆ ਗਈ।
ਕੀ ਬਾਤ ਹੈ।
ਅਸੀਂ ਮਤਲਬ ਜੇ ਸਵੇਰ ਤੋਂ ਲੈ ਕੇ ਰਾਤ ਤੱਕ ਸਾਰਾ ਕੰਮ ਛੱਡ ਕੇ ਚੌਂਕੜੀ ਮਾਰ ਕੇ ਸਿਰਫ ਵਾਹਿਗੁਰੂ ਤੇਰਾ ਸ਼ੁਕਰ ਆ ਇਹੀ ਕਹੀ ਚੱਲੀਏ ਨਾ, ਇਹ ਵੀ ਘੱਟ ਆ। ਜਿੰਨੀ ਲਾਜ ਪਰਮਾਤਮਾ ਨੇ ਸਾਡੀ ਰੱਖੀ ਆ। ਲੋਕ ਸਾਨੂੰ ਅਮਰੀਕਾ ਤੋਂ, ਯੂ ਐਸ ਏ ਤੋਂ, ਯੂ ਕੇ ਤੋਂ ਫੋਨ ਕਰਦੇ ਆ, ਇੱਕੋ ਗੱਲ ਕਹਿੰਦੇ, ਕਹਿੰਦੇ ਯਾਰ ਬਸ ਤੁਸੀਂ ਦੱਸੋ ਵੀ ਅਸੀਂ ਪੇਸ਼ੈਂਟ ਹੈਗੇ ਕਿ ਨਹੀਂ।
ਹੂੰ ਹੂੰ
ਔਰ ਜਦੋਂ ਤੁਸੀਂ ਕਿਸੇ ਵੀ ਬੰਦੇ ਨੂੰ ਕਹਿੰਦੇ ਨਾ ਤੁਸੀਂ ਪੇਸ਼ੈਂਟ ਨਹੀਂ ਹੈਗੇ, ਉਹ ਨੱਬੇ ਪਰਸੈਂਟ ਉੱਥੇ ਠੀਕ। ਉਹ ਕਹਿੰਦਾ ਯਾਰ ਮੈਨੂੰ ਪਹਿਲਾ ਬੰਦਾ ਮਿਲਿਆ ਜਿਹਨੇ ਮੈਨੂੰ ਕਹਿੰਦਾ ਵੀ ਪੇਸ਼ੈਂਟ ਹੈ ਨਹੀਂ। ਕਹਿੰਦਾ ਅੱਜ ਤੋਂ ਪੰਦਰਾਂ ਸਾਲ ਹੋ ਗਏ ਲੋਕ ਇਹੀ ਕਹੀ ਜਾਂਦੇ ਤੂੰ ਪੇਸ਼ੈਂਟ ਆ, ਤੂੰ ਆਹ ਦਵਾਈ ਖਾ ਲੈ, ਤੂੰ ਪੇਸ਼ੈਂਟ ਆ, ਤੂੰ ਆਹ ਦਵਾਈ ਖਾ ਲੈ।
ਓਕੇ।
ਸਾਡੀ ਕੋਸ਼ਿਸ਼ ਇਹੀ ਰਹੀ ਹੈ ਸ਼ੁਰੂ ਤੋਂ, ਸ਼ਰਬਤ ਆਪਾਂ ਸਾਈਡ ਤੇ ਰੱਖੋ, ਵੀ ਜੇਕਰ ਤੁਹਾਡਾ ਜਾਮਣ ਖਾ ਕੇ ਠੀਕ ਹੁੰਦਾ ਨਾ ਹੱਲ, ਫਿਰ ਸ਼ਰਬਤ ਦਾ ਉੱਥੇ ਜ਼ੀਰੋ ਪਰਸੈਂਟ ਰੋਲ ਆ।
ਹੂੰ ਹੂੰ ਠੀਕ ਹੈ।
ਜੇ ਤੁਹਾਡਾ ਜਾਮਣ ਨਾਲ ਹੱਲ ਹੁੰਦਾ, ਅਸੀਂ ਤੁਹਾਨੂੰ ਜਾਮਣ ਹੀ ਕਵਾਂਗੇ।
ਠੀਕ ਹੈ।
ਔਰ ਇਹੀ ਕਾਰਨ ਆ ਵੀ ਜਿਹੜੇ ਸਾਡੇ ਵੈਦ ਪੜਦਾਦਾ ਜੀ ਕੇਸਰ ਸਿੰਘ ਜੀ ਸੀਗੇ, ਉਹਨਾਂ ਤੋਂ ਲੈ ਕੇ ਫਿਰ ਮੇਰੇ ਫਾਦਰ ਸਾਹਿਬ ਹੈ ਜਗਦੀਪ ਜੀ, ਉਸ ਤੋਂ ਬਾਅਦ ਹੁਣ ਅਸੀਂ ਜਿਹੜੀ ਆਪਦੀ ਡਿਊਟੀ ਉਹ ਨਿਭਾ ਰਹੇ ਹਾਂ, ਸਾਨੂੰ ਸਿੱਖਿਆ ਹੀ ਇਹ ਦਿੱਤੀ ਗਈ ਹੈ ਵੀ ਕਾਕਾ ਜਿਹੜਾ ਬੰਦਾ ਆਪਣਾ ਕੰਮ ਹੈਗਾ ਬੰਦੇ ਨੂੰ ਠੀਕ ਕਰਨਾ, ਆਪਣਾ ਕੰਮ ਪੈਸੇ ਕਮਾਉਣਾ ਨਹੀਂ ਹੈਗਾ।
ਓਕੇ।
ਕਿਉਂ? ਪੈਸੇ ਆਪਣੇ ਗੱਲੇ 'ਚ ਕਿੰਨੇ ਆਉਣੇ ਆ ਇਹ ਬੰਦੇ ਦੇ ਹੱਥ ਵੱਸ। ਕਿਸੇ ਬੰਦੇ ਨੂੰ ਕਬਜ਼ ਦੀ ਦਿੱਕਤ ਹੋਵੇ ਨਾ, ਤਾਂ ਜਾਮਣ ਖਾਣ ਤੋਂ ਬਾਅਦ ਟੱਟੀਆਂ ਵੀ ਲੱਗ ਸਕਦੀਆਂ ਨੇ।
ਓਕੇ।
ਤੇ ਜੇਕਰ ਟੱਟੀਆਂ ਲੱਗ ਜਾਣ ਤੇ ਇੱਕ ਦੋ ਵਾਰੀ ਟੱਟੀਆਂ ਆਉਣ ਤਾਂ ਘਬਰਾਇਓ ਨਾ। ਚਾਰ ਪੰਜ ਵਾਰੀ ਟੱਟੀਆਂ ਆਉਣ, ਫੇਰ ਥੋੜ੍ਹਾ ਜਿਹਾ ਸੋਚ ਲਿਓ ਵੀ ਕੁਛ ਗੜਬੜ ਤਾਂ ਨਹੀਂ ਕਰ ਬੈਠੇ।
ਜੀ ਜੀ
ਸੋ ਜਿਹੜੇ ਲੋਕਾਂ ਨੂੰ ਕਬਜ਼ ਆ, ਉਹ ਲੋਕ ਮਹਾਰਾਜਾ ਸ਼ਾਹੀ ਸ਼ਰਬਤ ਦਾ ਇਸਤੇਮਾਲ ਕਰ ਲੈਣ। ਪਰ ਜੇਕਰ ਤੁਸੀਂ ਬਿਲਕੁਲ ਨਾਰਮਲ ਵੈਸੇ ਸੀਜ਼ਨਲ ਜਾਮਣ ਖਾਣਾ ਚਾਹੁੰਦੇ ਹੋ, ਤਾਂ ਤੁਸੀਂ ਜੀ ਸਦਕੇ ਦਿਨੇ ਦਿਨੇ ਖਾਓ।